ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ Sidhu boutique Attari ਤੇ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਸੋਹਣੇ ਡਿਫਰੈਂਟ ਡਿਫਰੈਂਟ ਫੈਬਰਿਕ ਦੇ ਸੂਟ ਲੈ ਕੇ ਆਏ ਹਾਂ। ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਇਹ ਸੂਟ ਆਉਣਗੇ ਜੀ ਸਾਟਨ ਦੇ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਫੈਬਰਿਕ ਹੁੰਦਾ ਏ। ਇਹਨਾਂ ਤੇ ਤੁਸੀਂ ਵਰਕ ਵੀ ਕਰਵਾ ਸਕਦੇ ਜੇ, ਇਦਾਂ ਵੀ ਇਹਨਾਂ ਨੂੰ ਸਟਿਚ ਕਰਵਾ ਸਕਦੇ ਜੇ। ਇਹ ਸੂਟ ਆਉਣਗੇ ਜੀ ਕਾਟਨ ਦੇ, ਕਾਟਨ ਦਾ ਦੁਪੱਟਾ ਆਏਗਾ ਨਾਲ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੇਸਿਸ ਦੇ ਨਾਲ ਇਹਨਾਂ ਦੇ ਉੱਪਰ ਡਿਜ਼ਾਈਨ ਕੀਤਾ ਹੋਇਆ ਏ। ਤੁਹਾਨੂੰ ਐਕਸਟਰਾ ਲੇਸਿਸ ਦੀ ਕੋਈ ਲੋੜ ਨਹੀਂ ਇਹਨਾਂ ਦੇ ਉੱਪਰ ਲਗਾਉਣ ਦੀ। ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਸੂਟ ਬਣੇ ਹੋਏ ਨੇ ਇਹ ਵੀ। ਸਟਿਚ ਅਨਸਟਿਚ ਤੁਸੀਂ ਕਿਸੇ ਵੀ ਤਰ੍ਹਾਂ ਇਹ ਸੂਟ ਬਾਏ ਕਰ ਸਕਦੇ ਜੇ। ਇਹ ਸੂਟ ਆਉਣਗੇ ਜੀ ਮਸਲੀਨ ਕਾਟਨ ਦੇ, ਬਾਟਮ ਤੇ ਇਹਨਾਂ ਦੇ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ ਹੈ, ਤੁਸੀਂ ਦੇਖ ਸਕਦੇ ਜੇ। ਨੈਕ ਲਾਈਨ ਇਸ ਦੀ ਬਹੁਤ ਹੀ ਸੋਹਣੀ ਬਣੀ ਹੋਈ ਹੈ। ਦੁਪੱਟਾ ਇਹਨਾਂ ਦੇ ਨਾਲ ਬਹੁਤ ਹੀ ਟਾਈ ਐਂਡ ਡਾਈ ਦਾ ਬਣਿਆ ਹੋਇਆ ਹੈ। ਇਹਨਾਂ ਦੇ ਵੀ ਬਹੁਤ ਸੋਹਣੇ ਸੋਹਣੇ ਕਲਰ ਆਏ ਨੇ, ਤੁਸੀਂ ਦੇਖ ਸਕਦੇ ਜੇ। ਇਹਨਾਂ ਵਿੱਚੋਂ ਵੀ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈ ਤਾਂ ਨੰਬਰ ਸਕਰੀਨ ਤੇ ਮੈਂਸ਼ਨ ਕੀਤਾ ਹੋਇਆ ਹੈ, ਤੁਸੀਂ ਆਰਡਰ ਪਲੇਸ ਕਰ ਸਕਦੇ ਜੇ। ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਲਾਈਕ ਐਂਡ ਸਬਸਕ੍ਰਾਈਬ ਕਰੋ।